ਕੰਟਰੋਵਰਸੀਜ਼ ਤੋਂ ਹਮੇਸ਼ਾ ਦੂਰ ਰਹੇ ਹੋ। ਕੀ ਲੱਗਦਾ ਕਿ ਇਹ ਜ਼ਰੂਰੀ ਹੋ ਗਿਆ ਹੁਣ ਸੋਸ਼ਲਾਈਜ਼ ਹੋਣਾ ਬੰਦੇ ਨੂੰ?
ਫੁੱਲ ਬੰਦਾ ਡਿਸਟਰਬ ਹੈ, ਕੋਈ ਕਿਸੇ ਨੂੰ ਦੇਖ ਦੇਖ ਕੇ ਡਿਸਟਰਬ ਹੈ।
ਜੀ ਜੀ
ਕਿਸੇ ਨੇ ਤੁਹਾਡੀ ਫੋਟੋ ਨਹੀਂ ਸ਼ੇਅਰ ਕੀਤੀ ਤਾਂ ਬੰਦਾ ਸੋਚਦਾ ਯਾਰ ਇਹਨੇ ਮੇਰੀ ਸ਼ੇਅਰ ਨਹੀਂ ਕੀਤੀ, ਠੀਕ ਹੈ।
ਜੀ।
ਕੋਈ ਕਹਿੰਦਾ ਇੱਥੇ ਕਮੈਂਟ ਨਹੀਂ ਕੀਤਾ, ਕੋਈ ਕਹਿੰਦਾ ਲਾਈਕ ਨਹੀਂ ਕੀਤਾ। ਬੰਦਾ ਆਪ ਹੀ ਗੱਲਾਂ ਕਰੀ ਜਾਂਦਾ, ਆਪਦੇ ਆਪ ਨਾਲ ਹੀ ਹੋ ਗਿਆ, ਦੁਨੀਆਦਾਰੀ ਨੂੰ ਬਾਹਰਲੇ ਨੂੰ ਟੁੱਟ ਗਿਆ।
ਮਾਲਕ ਨੇ ਹੁਣ ਜਿਸ ਜਗ੍ਹਾ ਤੇ ਬਿਠਾਇਆ, ਸੰਤੁਸ਼ਟ ਹੋ?
ਮੈਂ ਬਿਲਕੁਲ ਹਾਂਜੀ, ਮੈਂ ਬਸ ਮੈਨੂੰ ਕਿਤੇ ਨਾ ਕਿਤੇ ਹੋਰ ਨਹੀਂ ਹੁੰਦਾ ਹੁੰਦਾ, ਬਸ ਮੈਨੂੰ ਥੋੜ੍ਹਾ ਜਿਹਾ ਆਹ ਜਿਹੜਾ ਡਿਜੀਟਲ ਵਾਲਾ ਚੱਲਿਆ, ਮੈਂ ਇੱਥੇ ਥੋੜ੍ਹਾ ਜਿਹਾ ਡਿਸਟਰਬ ਹੁੰਦਾ, ਫਿਰ ਆਪਣੇ ਆਪ ਨੂੰ ਸਾਂਭਦਾ। ਸਾਡੇ ਕਲਾਕਾਰ ਜਿਹੜਾ ਭਾਈਚਾਰਾ ਇਹ ਦੇਖ ਦਿਖਾਈਏ ਚ ਜ਼ਿਆਦਾ ਰਗੜੇ ਗਏ ਆ, ਮਤਲਬ ਜੇ ਉਹਦੇ ਵਿਊ ਵੱਧ ਗਏ ਤਾਂ ਮੇਰੇ ਇੰਨੇ ਨਹੀਂ ਹੋਏ, ਹਨਾ।
ਜੀ। ਤੁਸੀਂ ਕੀ ਮੰਨਦੇ ਹੋ ਕਿ ਚੰਗੇ ਕਲਾਕਾਰ ਨੂੰ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ ਜਾਂ ਉਹਦੀ ਕਲਾਕਾਰੀ ਹੀ ਇੱਕ ਦਿਨ ਬੋਲਦੀ ਹੈ?
ਨਹੀਂ, ਲੋਕਾਂ ਹੁਣ ਜਦੋਂ ਸਾਰੀ ਦੁਨੀਆ ਇਹਦੇ ਤੇ ਹੈ ਨਾ, ਫਿਰ ਉਹਨੂੰ ਕੁਛ ਨਾ ਕੁਛ ਪੇਸ਼ਕਾਰੀ ਦਿਖਾਣਾ ਤਾਂ ਪਊ।
ਯਾਨੀ ਕਿ ਜੋ ਦਿਖਦਾ ਉਹੀ ਵਿਕਦਾ, ਇਹ ਕਹਿ ਸਕਦੇ ਹਾਂ। ਇਲੈਕਟ੍ਰੋਨਿਕ ਮਿਊਜ਼ਿਕ ਆ ਗਿਆ ਔਰ ਸੋਸ਼ਲ ਸਾਈਟਸ ਤੇ ਕਲਾਕਾਰੀ ਰਹਿ ਗਈ।
ਮੇਰਾ ਮੇਨ ਟਾਰਗੇਟ ਪਹਿਲਾਂ ਵੀ ਸਟੇਜਾਂ ਹੀ ਸੀਗੀਆਂ।
ਜੀ
ਪਹਿਲਾਂ ਵੀ ਮੈਂ ਜਿੰਨੇ ਕੁ ਮੈਂ ਆਪਦੇ 'ਤੇ ਕਮਾਉਂਦਾ ਸੀ ਉਨੇ ਕੁ ਲਾ ਦਿੰਦਾ ਸੀ, ਨਾ ਕਿਸੇ ਨੇ ਕੰਪਨੀਆਂ ਕੁੰਪਨੀਆਂ ਨੇ ਪਹਿਲਾਂ ਲਾਏ ਆ ਨਾ ਹੁਣ ਲਾਏ ਆ, ਸਾਡਾ ਸਬੱਬ ਉਹੀ ਆ।
ਜੀ। ਪਹਿਲਾਂ ਗਾਇਕੀ ਦੇ ਜ਼ਰੀਏ ਸਰੋਤਿਆਂ ਦੇ ਦਿਲਾਂ ਤੇ ਰਾਜ ਕੀਤਾ, ਹੁਣ ਅਦਾਇਗੀ ਦੀ ਗੱਲ ਕੀਤੀ ਜਾਵੇ ਫਿਲਮਾਂ ਦੇ ਵਿੱਚ ਕਿਵੇਂ ਵੇਖਦੇ ਹੋ, ਜ਼ਿਆਦਾ ਬਿਹਤਰ ਕੀ ਲੱਗਿਆ, ਗਾਇਕੀ ਜ਼ਿਆਦਾ ਤੁਹਾਡੀ ਮਨਪਸੰਦ ਰਹੀ ਹੈ ਜਾਂ ਫਿਲਮਾਂ ਦੇ ਵਿੱਚ ਅਦਾਇਗੀ?
ਜੀ ਜੀ। ਅਸਲੀ ਜੇ ਕਿਹਾ ਜਾਵੇ ਇਹ ਮੇਰਾ ਕੀੜਾ ਜਿਹੜਾ ਨਹੀਂ, ਗਾਇਕੀ ਦਾ ਤਾਂ ਬਾਅਦ ਚ ਬਣਿਆ, ਪਹਿਲਾਂ ਮੈਨੂੰ ਫਿਲਮਾਂ ਦਾ ਸੀਗਾ, ਥੀਏਟਰ ਕਰਨ ਦਾ ਸੀ, ਨਾਟਕ ਕਰਨ ਦਾ, ਨੁੱਕੜ ਨਾਟਕ ਕਰਨ ਦਾ।
ਜੀ ਗਾਇਕੀ ਦਾ। ਅੱਛਾ, ਪਹਿਲਾਂ ਅਦਾਇਗੀ ਦਾ।
ਨਾਟਕ ਕੋਈ ਚੱਲਦਾ ਹੁੰਦਾ, ਸੀਰੀਅਲ ਚੱਲਦਾ ਹੁੰਦਾ ਸੀ ਉੱਥੇ ਦਿੱਲੀ ਅੰਬਾਲੇ ਅਸੀਂ ਜਾਂਦੇ, ਦਿੱਲੀ ਸਵੇਰੇ ਚਾਰ ਪੰਜ ਵਜੇ ਗੱਡੀ ਫੜਦੇ, ਫਿਰ ਉੱਥੇ ਜਾ ਕੇ ਅਸੀਂ ਉਹਦੀਆਂ ਆਪਣਾ ਰਿਹਰਸਲਾਂ ਵਗੈਰਾ ਕਰਦੇ, ਪਲੇ ਹੁੰਦੇ, ਫਿਰ ਉਹ ਜਦੋਂ ਨੂੰ ਕਿਤੇ ਆਉਣਾ ਐਪੀਸੋਡ ਉਹਦੇ ਵਿੱਚ ਦੇਖਣਾ ਵੀ ਸਾਡੀ ਫੋਟੋ ਹੀ ਹੈ ਨਹੀਂ।
ਜੀ ਜੀ।
ਉਹ ਪੈਰਾਂ ਨੂੰ ਹੱਥ ਲਾ ਕੇ ਨੀ ਹੱਥ ਪੈਰਾਂ ਨੂੰ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਹਾਏ ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਲੋਕ canada, ਅਮਰੀਕਾ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ, ਸੈੱਟ ਹੋਣਾ ਚਾਹੁੰਦੇ ਨੇ, ਪਰ ਤੁਸੀਂ ਉੱਥੇ ਦੇ ਦੇਸ਼ਾਂ ਨੂੰ ਛੱਡ ਕੇ ਦੁਬਾਰਾ ਪੰਜਾਬ ਦੀ ਮਿੱਟੀ ਦੇ ਵਿੱਚ ਵਾਪਸ ਆਏ।
ਉਧਰ ਜਾਣ ਦਾ ਸਬੱਬ ਬਣ ਗਿਆ। ਉਸ ਤੋਂ ਬਾਅਦ ਉੱਥੇ ਜਾ ਕੇ ਨਹੀਂ ਠੀਕ ਲੱਗਿਆ, ਨਹੀਂ ਚੰਗਾ ਲੱਗਿਆ, ਦਿਲ ਦੁਲ ਨਹੀਂ ਲੱਗਿਆ, ਹਨਾ, ਤੇ ਫਿਰ ਇੱਧਰ ਵਾਪਸ ਆ ਗਏ। ਜੇ ਇੱਥੇ ਕੋਈ ਵਧੀਆ ਨਾ ਲੱਗੂ ਮੈਂ ਫਿਰ ਵਾਪਸ ਭੱਜ ਜੂ। ਕਹਿੰਦੇ ਉਹ ਸਭ ਤੋਂ ਬੜਾ ਰੋਗ ਕੀ ਕਹਿਣਗੇ ਲੋਕ, ਮੈਂ ਨਾ ਲੋਕਾਂ ਵਾਸਤੇ ਜਿਉਣਾ, ਮੈਨੂੰ ਜੋ ਮੇਰੇ ਮਨ ਦਾ ਠੀਕ ਲੱਗਿਆ, ਨਾ ਹੀ ਮੇਰੇ ਕੋਈ ਅਸੂਲ ਆ ਬਹੁਤੇ ਵੀ ਸਟੈਂਡ ਲੈ ਲਿਆ ਤਾਂ ਯਾਰ ਲੋਕ ਕੀ ਕਹਿਣਗੇ।
ਜੀ ਜੀ ਬਿਲਕੁਲ,
ਹਾਂ, ਮੇਰੀ ਹੁਣ ਜਿਹੜੀ ਰੂਹ ਹੈ, ਮੇਰਾ ਅੰਦਰੋਂ ਜਿਹੜੀ ਆਤਮਾ ਮੰਨਦੀ ਹੈ, ਉਹ ਮੰਨਦੀ ਹੈ ਵੀ ਮੈਂ ਇੱਥੇ ਰਹਿ ਕੇ ਆਪਦਾ ਕੰਮ, ਮੇਰਾ ਕੰਮ ਹੈ ਜਿਹੜਾ, ਤੇ ਮੇਰੇ ਕੰਮ ਦੇ ਲਈ ਮੈਨੂੰ ਸਭ ਤੋਂ ਵਧੀਆ ਪੰਜਾਬ ਲੱਗਦਾ।
ਪੰਜਾਬ ਦੇ ਵਿੱਚ ਰਹਿਣਾ। ਜੀ।
ਉਹ ਰੱਖ ਲਈ ਮੁੱਛ ਸਰਦਾਰ ਮੁੰਡੇ ਨੇ, ਸਿੱਖ ਲਈ ਸਜਾਉਣੀ ਦਸਤਾਰ ਮੁੰਡੇ ਨੇ। ਵੱਖਰਾ ਹੈ ਰੋਬ ਜੀ ਪੰਜਾਬੀ ਕਿੰਗ ਦਾ, ਹਾਏ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ, ਉਹ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ, ਉਹ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ, ਮੈਂ ਅਮਨ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਗੱਲ ਕੀਤੀ ਜਾਵੇ ਪੰਜਾਬੀ ਮਿਊਜ਼ਿਕ ਇੰਡਸਟਰੀ, ਜਿਸ ਦਾ ਬੜਾ ਪਿਆਰਾ ਸੰਬੰਧ ਰਿਹਾ ਦੋਗਾਣੇ ਗੀਤਾਂ ਦੇ ਨਾਲ। ਸਨ ਸੱਤਰ ਦੇ ਦਸ਼ਕ ਤੋਂ ਬਾਅਦ ਗੱਲ ਕੀਤੀ ਜਾਵੇ ਕਈ ਅਜਿਹੀਆਂ ਬੜੀਆਂ ਪਿਆਰੀਆਂ ਦੋਗਾਣੇ ਗੀਤਾਂ ਦੀਆਂ ਜੋੜੀਆਂ ਸਨ ਜਿਨ੍ਹਾਂ ਨੂੰ ਲੋਕਾਂ ਨੇ ਬੇਹੱਦ ਪਿਆਰ ਦਿੱਤਾ ਔਰ ਪਿਛਲੇ ਦੋ ਦਹਾਕਿਆਂ ਤੋਂ ਪੰਜਾਬੀ ਸਰੋਤਿਆਂ ਦੇ ਰੂਬਰੂ ਹੋ ਰਹੀ ਹੈ ਇੱਕ ਅਜਿਹੀ ਬਾਕਮਾਲ ਤੇ ਪਿਆਰੀ ਜੋੜੀ ਜਿਨ੍ਹਾਂ ਨੇ ਹਰ ਇੱਕ ਵਿਸ਼ੇ ਦੇ ਉੱਪਰ ਪਰਿਵਾਰਕ ਗੀਤਾਂ ਦੇ ਨਾਲ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ। ਸੋ ਹੁਣ ਇੱਕ ਨਵੀਂ ਆਪਣੀ ਫਿਲਮ ਲੈ ਕੇ ਬਾਈ Deep dhillon ਸਰੋਤਿਆਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਣ ਜਾ ਰਹੇ ਨੇ। ਸੋ ਉਹਨਾਂ ਨਾਲ ਅੱਜ ਇੱਕ ਖਾਸ ਮੁਲਾਕਾਤ ਦਰਸ਼ਕਾਂ ਦੀ ਕਰਾਵਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਔਰ ਜਿੰਨੇ ਵੀ ਦੋਸਤ ਮਿੱਤਰ ਪੰਜਾਬੀ ਭੈਣ ਭਰਾ ਇਸ ਟਾਈਮ ਸਾਨੂੰ ਦੇਖ ਰਹੇ ਨੇ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ ਗੱਲ ਕੀਤੀ ਜਾਵੇ ਜਿਹੜੀ ਮਾਲਵੇ ਦੀ ਇਹ ਬੈਲਟ ਹੈ, ਮਾਨਸਾ ਬਠਿੰਡਾ, ਇਹਦੀ ਕਹਿੰਦੇ ਮਿੱਟੀ ਦੇ ਵਿੱਚ ਕਲਾਕਾਰੀ ਹੈ, ਬੜੇ ਬੇਸ਼ਕੀਮਤੀ ਹੀਰੇ ਜਿਹੜੇ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਦਿੱਤੇ ਨੇ। ਤੁਸੀਂ ਵੀ ਇੱਕ ਪਿੰਡ ਤੋਂ ਸ਼ੁਰੂਆਤ ਕੀਤੀ ਹੈ ਔਰ ਕਿੱਦਾਂ ਦਾ ਰਿਹਾ ਸਫ਼ਰ, ਰੁਝਾਨ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਦੱਸੋ ਕਿ ਕਿਸ ਤਰ੍ਹਾਂ ਇੰਡਸਟਰੀ ਵੱਲ, ਗਾਇਕੀ ਵੱਲ ਆਇਆ ਔਰ ਕਿੱਦਾਂ ਤੁਸੀਂ ਸ਼ੁਰੂ ਕੀਤਾ ਔਰ ਕਿਵੇਂ ਕਿਵੇਂ ਸਟੈਪ ਬਾय ਸਟੈਪ ਜਿਹੜੀ ਆ ਇਹ ਕਾਮਯਾਬੀ ਮਿਲਦੀ ਰਹੀ।
ਬਸ ਸਟਰਗਲ ਹੈ, ਸਾਰਿਆਂ ਨੇ ਕੀਤੀ ਹੁੰਦੀ ਹੈ, ਕਿਸੇ ਨੇ ਕਿਸੇ ਫੀਲਡ 'ਚ ਕੀਤੀ ਹੈ, ਕਿਸੇ ਨੇ ਕਿਸੇ 'ਚ ਕੀਤੀ ਹੈ, ਪਰ ਫਲ ਫੁੱਲ ਲਾਉਣੇ ਮਾਲਕ ਦੇ ਹੱਥ ਹੈ।
ਜੀ
ਸੋ ਕਿਸੇ ਦੀ ਮਿਹਨਤ ਰਾਸ ਆ ਜਾਂਦੀ ਹੈ, ਕਿਸੇ ਦੀ ਨਹੀਂ ਰਾਸ ਆਉਂਦੀ। ਪਰ ਇਹ ਸਾਡੇ ਲਈ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਸਾਨੂੰ ਛੋਟੀ ਜਿਹੀ ਏਜ ਦੇ ਵਿੱਚ ਲੋਕਾਂ ਨੇ ਪਿਆਰ ਦਿੱਤਾ, ਮੁਹੱਬਤ ਦਿੱਤੀ। ਸੋ ਪਿੰਡ ਮੇਰਾ ਮਾਨਸਾ 'ਚ ਹੈ, ਕੋਟੜਾ ਪਿੰਡ ਹੈ ਮੇਰਾ, ਔਰ ਪੜ੍ਹਿਆ ਮੈਂ ਰਜਿੰਦਰਾ ਕਾਲਜ ਆ।
ਜੀ ਕੋਟਲਾ ਪਿੰਡ।
ਉਸ ਤੋਂ ਬਾਅਦ ਫਿਰ ਨਾ ਕਾਲਜ ਟਾਈਮ ਤੋਂ, ਸਕੂਲ ਟਾਈਮ ਤੋਂ ਜਿੱਦਾਂ ਚੱਲਦੇ ਚੱਲਦੇ ਫਿਰ ਲੁਧਿਆਣੇ ਆ ਗਏ ਹਾਂ ਜੀ।
ਬਾਈ ਜੀ ਲਗਭਗ ਅਠਾਰਾਂ ਤੋਂ ਵੀਹ ਸਾਲ ਦੇ ਕਰੀਬ ਹੋ ਗਿਆ ਤੁਹਾਨੂੰ ਇੰਡਸਟਰੀ ਦੇ ਵਿੱਚ। ਸ਼ੁਰੂਆਤੀ ਦੌਰ ਕਿਹੋ ਜਿਹਾ ਸੀ ਤੇ ਹੁਣ ਜਿਹੜਾ ਸਮਾਂ ਕਿੱਦਾਂ ਦਾ, ਕਿਉਂਕਿ ਤੁਸੀਂ ਹਮੇਸ਼ਾ ਜਦੋਂ ਵੀ ਗਾਇਆ ਲਾਈਵ ਨੂੰ ਜ਼ਿਆਦਾ ਤਵੱਜੋ ਦਿੱਤੀ ਹੈ, ਚਾਹੇ ਉਹ ਆਪਣੀ ਕੈਸਟਾਂ ਦੇ ਵਿੱਚ ਹੋਵੇ ਜਾਂ ਸਟੇਜ ਸ਼ੋਜ਼ ਤੇ ਹੋਵੇ, ਪਰ ਜਿਵੇਂ ਅੱਜ ਕੱਲ੍ਹ ਇਲੈਕਟ੍ਰੋਨਿਕ ਮਿਊਜ਼ਿਕ ਆ ਗਿਆ ਔਰ ਸੋਸ਼ਲ ਸਾਈਟਸ ਤੇ ਕਲਾਕਾਰੀ ਰਹਿ ਗਈ ਹੈ, ਤੁਸੀਂ ਕਿਵੇਂ ਵੇਖਦੇ ਹੋ ਉਸ ਚੀਜ਼ ਨੂੰ?
ਜੀ। ਫਰਕ ਤਾਂ ਹੈਗਾ ਕਿਤੇ ਨਾ ਕਿਤੇ ਗੱਲਾਂ ਬਾਤਾਂ ਦਾ, ਕਿਉਂਕਿ ਸਾਡੇ ਲਈ ਵਧੀਆ ਹੀ ਆ, ਪਹਿਲਾਂ ਵੀ ਵਧੀਆ ਸੀ, ਹੁਣ ਵੀ ਵਧੀਆ ਸੀ, ਕਿਉਂਕਿ ਮੇਰਾ ਮੇਨ ਟਾਰਗੇਟ ਪਹਿਲਾਂ ਵੀ ਸਟੇਜਾਂ ਹੀ ਸੀਗੀਆਂ।
ਜੀ
ਪਹਿਲਾਂ ਵੀ ਮੈਂ ਜਿੰਨੇ ਕੁ ਮੈਂ ਆਪਦੇ 'ਤੇ ਕਮਾਉਂਦਾ ਸੀ ਉਨੇ ਕੁ ਲਾ ਦਿੰਦਾ ਸੀ, ਨਾ ਕਿਸੇ ਨੇ ਕੰਪਨੀਆਂ ਕੁੰਪਨੀਆਂ ਨੇ ਪਹਿਲਾਂ ਲਾਏ ਆ ਨਾ ਹੁਣ ਲਾਏ ਆ, ਸਾਡਾ ਸਬੱਬ ਉਹੀ ਆ।
ਜੀ
ਪਰ ਹਾਂ, ਇੰਨਾ ਕੁ ਸੀਗਾ ਪਹਿਲਾਂ ਕਿ ਸਾਨੂੰ ਆਪ ਮੱਥਾ ਸਿਰ ਖਪਾਈ ਨਹੀਂ ਕਰਨੀ ਪੈਂਦੀ ਸੀ।
ਜੀ
ਮੰਨ ਲਓ ਪ੍ਰੋਜੈਕਟ ਕੀਤਾ, ਕੋਈ ਗਾਣੇ ਕੀਤੇ, ਟੇਪ ਕੀਤੀ, ਦੇਤੀ, ਕਿਸੇ ਕੰਪਨੀ ਨੇ ਪ੍ਰਮੋਟ ਕਰਤਾ ਉਹਨੂੰ, ਅੱਗੇ ਜਾ ਕੇ ਉਹਨਾਂ ਦੀ ਸਿਰਦਰਦੀ ਹੈ, ਅਸੀਂ ਆਪਣੇ ਇੱਕ ਪਾਸੇ ਧਿਆਨ ਹੁੰਦਾ ਸੀ।
ਜੀ ਜੀ
ਪਰ ਹੁਣ ਥੋੜ੍ਹਾ ਜਿਹਾ ਜਦੋਂ ਦਾ ਆਹ ਚੱਲਿਆ ਕੰਮ ਡਿਜੀਟਲ ਹੋਇਆ ਹੋਇਆ, ਹੁਣ ਬਹੁਤ ਜ਼ਿਆਦਾ ਧਿਆਨ ਲਾਉਣਾ ਪੈਂਦਾ।
ਜੀ।
ਹੁਣ ਪ੍ਰੋਗਰਾਮ ਵਾਲੇ ਪਾਸੇ ਵੀ ਧਿਆਨ ਅਤੇ ਬੰਦੇ ਨੂੰ ਆਨਲਾਈਨ 'ਤੇ ਬਹੁਤ ਜ਼ਿਆਦਾ ਰਹਿਣਾ ਪੈਂਦਾ ਐਕਟਿਵ, ਹੈ ਨਾ, ਅਤੇ ਫਿਰ ਉਹ ਕ੍ਰੀਏਟੀਵਿਟੀ ਘੱਟ ਗਈ ਹੁਣ ਇਸੇ ਕਾਰਨ।
ਬਾਈ ਜੀ, ਪਹਿਲਾਂ ਗਾਇਕੀ ਦੇ ਜ਼ਰੀਏ ਸਰੋਤਿਆਂ ਦੇ ਦਿਲਾਂ ਤੇ ਰਾਜ ਕੀਤਾ, ਹੁਣ ਅਦਾਇਗੀ ਦੀ ਗੱਲ ਕੀਤੀ ਜਾਵੇ ਫਿਲਮਾਂ ਦੇ ਵਿੱਚ ਕਿਵੇਂ ਵੇਖਦੇ ਹੋ, ਜ਼ਿਆਦਾ ਬਿਹਤਰ ਕੀ ਲੱਗਿਆ, ਗਾਇਕੀ ਜ਼ਿਆਦਾ ਤੁਹਾਡੀ ਮਨਪਸੰਦ ਰਹੀ ਹੈ ਜਾਂ ਫਿਲਮਾਂ ਦੇ ਵਿੱਚ ਅਦਾਇਗੀ?
ਜੀ ਜੀ। ਮੈਨੂੰ ਸ਼ੁਰੂ ਤੋਂ ਜਿੱਦਾਂ ਮੈਂ ਥੀਏਟਰ ਕੀਤਾ, ਰਜਿੰਦਰਾ ਕਾਲਜ ਤੋਂ ਮੈਂ ਪੜ੍ਹਿਆ, ਉੱਥੇ ਵੀ ਮੈਂ ਯੂਨੀਵਰਸਿਟੀ ਦੇ ਵਿੱਚ ਨਾਟਕ ਪਲੇ ਵਗੈਰਾ ਕਰਦਾ ਰਿਹਾ।
ਜੀ
ਪਹਿਲਾਂ ਮੇਰਾ ਸਬੱਬ ਜਿਹੜਾ ਸੀਗਾ ਅਸਲੀ ਜੇ ਕਿਹਾ ਜਾਵੇ, ਇਹ ਮੇਰਾ ਕੀੜਾ ਜਿਹੜਾ ਨਹੀਂ, ਗਾਇਕੀ ਦਾ ਤਾਂ ਬਾਅਦ 'ਚ ਬਣਿਆ।
ਜੀ ਗਾਇਕੀ ਦਾ। ਅੱਛਾ, ਪਹਿਲਾਂ ਅਦਾਇਗੀ ਦਾ।
ਪਹਿਲਾਂ ਮੈਨੂੰ ਫਿਲਮਾਂ ਦਾ ਸੀਗਾ, ਥੀਏਟਰ ਕਰਨ ਦਾ ਸੀ, ਨਾਟਕ ਕਰਨ ਦਾ, ਨੁੱਕੜ ਨਾਟਕ ਕਰਨ ਦਾ।
ਜੀ।
ਉਦੋਂ ਬਾਈ ਹਰਭਜਨ ਮਾਨ ਦੀਆਂ ਫਿਲਮਾਂ ਜੀ ਆਇਆਂ ਨੂੰ ਆਈਆਂ ਸੀ ਅਤੇ ਉਦੋਂ ਇਹ ਚੱਲਦਾ ਹੁੰਦਾ ਸੀ ਵੀ ਯਾਰ ਜੇ ਤੁਸੀਂ ਐਕਟਰ ਬਣਨਾ ਤਾਂ ਸਿੰਗਰ ਬਣ ਜਾਓ।
ਜੀ ਜੀ।
ਅਤੇ ਸਟਰਗਲ 'ਚ ਫਿਰ ਬੰਦਾ ਜਦੋਂ ਹੱਥ ਪੈਰ ਮਾਰਦਾ, ਮੈਂ ਪਹਿਲਾਂ ਬੰਬੇ ਚੱਲਿਆ ਸੀ, ਫਿਰ ਅਸੀਂ ਉਦੋਂ ਇੱਕ ਜੀ ਪੰਜਾਬੀ 'ਤੇ ਚੱਲਦਾ ਹੁੰਦਾ ਸੀ ਨਾਟਕ ਕੋਈ ਚੱਲਦਾ ਹੁੰਦਾ, ਸੀਰੀਅਲ ਚੱਲਦਾ ਹੁੰਦਾ ਸੀ।
ਜੀ। ਜੀ
ਉੱਥੇ ਦਿੱਲੀ ਅੰਬਾਲੇ ਅਸੀਂ ਜਾਂਦੇ ਡੇਲੀ, ਸਵੇਰੇ ਚਾਰ ਪੰਜ ਵਜੇ ਗੱਡੀ ਫੜਦੇ, ਫਿਰ ਉੱਥੇ ਜਾ ਕੇ ਅਸੀਂ ਉਹਦੀਆਂ ਆਪਣਾ ਰਿਹਰਸਲਾਂ ਵਗੈਰਾ ਕਰਦੇ, ਪਲੇ ਹੁੰਦੇ।
ਜੀ।
ਫਿਰ ਉਹ ਜਦੋਂ ਨੂੰ ਕਿਤੇ ਆਉਣਾ ਐਪੀਸੋਡ, ਉਹਦੇ ਵਿੱਚ ਦੇਖਣਾ ਵੀ ਸਾਡੀ ਫੋਟੋ ਹੀ ਹੈ ਨਹੀਂ, ਹੈ ਨਾ।
ਜੀ।
ਫਿਰ ਇੱਦਾਂ ਉਹ ਕਰਦੇ ਕਰਦੇ ਸਬੱਬ ਦੇ ਵਿੱਚੋਂ ਬਣਦੇ ਬਣਦੇ ਫਿਰ ਉਹ ਕਾਫੀ ਇੱਦਾਂ ਹੋਇਆ। ਫਿਰ ਨਾਲ ਨਾਲ ਸਟਰਗਲ ਚੱਲੀ ਬਠਿੰਡੇ ਦੀ ਅਤੇ ਨਾਲ ਨਾਲ ਅਦਾਕਾਰੀ ਵੀ ਚੱਲਦੀ ਰਹੀ।
ਜੀ।
ਅਤੇ ਫਿਰ ਮੇਰਾ ਜਿਹੜਾ ਮੇਲ ਹੋਇਆ ਬਾਈ ਗੁਰਵਿੰਦਰ ਬਰਾੜ ਨਾਲ, ਪ੍ਰਗਟ ਭਾਗੂ, ਬਲਕਾਰ ਸਿੱਧੂ, ਇਹਨਾਂ ਨਾਲ ਮੈਂ ਜਾਣ ਲੱਗਿਆ ਐਜ ਅਨਾਉਂਸਰ ਦੇ ਤੌਰ 'ਤੇ, ਕੋਰਸ ਬੋਲਦੇ।
ਜੀ ਜੀ ਬਿਲਕੁਲ। ਜੀ
ਫਿਰ ਮੇਰਾ ਝੁਕਾਅ ਇੱਧਰ ਨੂੰ ਹੋ ਗਿਆ, ਹਾਂਜੀ, ਸਿੰਗਿੰਗ ਪਾਸੇ।
ਜੀ। ਤੇ ਗੱਲ ਕੀਤੀ ਜਾਵੇ ਨਵੀਂ ਫਿਲਮ ਬਾਰੇ ਵੀ, ਦਰਸ਼ਕਾਂ ਨੂੰ ਦੱਸੋ ਕਦੋਂ ਆ ਰਹੀ ਹੈ ਔਰ ਕੀ ਕਨਸੈਪਟ ਹੈ ਉਸ ਫਿਲਮ ਦਾ, ਉਸ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ।
ਫਿਲਮ ਬਸ ਉਹ ਮੈਨੂੰ ਵਿਸ਼ਾ ਇਸੇ ਕਰਕੇ ਵਧੀਆ ਲੱਗਿਆ ਸੀ ਕਿ ਮੇਰੇ ਨਾਲ ਮਿਲਦਾ ਜੁਲਦਾ ਜਿਹਾ ਸੀਗਾ।
ਜੀ।
ਇੱਕ ਥੀਏਟਰ ਵਾਲੇ, ਨਾਟਕ ਵਾਲੇ ਸਟਰਗਲਰ ਆਰਟਿਸਟ ਦੀ ਕਹਾਣੀ ਹੈ, ਕਿੱਦਾਂ ਕਿੱਦਾਂ ਪਾਪੜ ਵੇਲਦਾ, ਕਿਵੇਂ ਕਿਵੇਂ ਅੱਗੇ ਪਹੁੰਚਦਾ ਜਾਂ ਨਹੀਂ ਪਹੁੰਚਦਾ, ਹੈ ਨਾ। ਇਹ ਫਿਲਮ ਛਤਰੀ ਔਰ ਕਿੱਦਾਂ ਵਿਤਕਰਾ ਹੁੰਦਾ ਉਹਦੇ ਨਾਲ, ਜਿੱਦਾਂ ਜਿਹੜੇ ਵੱਡੇ ਸਟਾਰ ਨੇ, ਸ਼ੂਟਿੰਗਾਂ ਹੁੰਦੀਆਂ ਪਈਆਂ ਨੇ, ਜਿਹੜੀਆਂ ਤੁਸੀਂ ਫਿਲਮਾਂ ਦੇ ਵਿੱਚ ਦੇਖਦੇ ਹੋ, ਕਿੱਦਾਂ ਉਹ ਦੇਖਿਆ ਜਾਂਦਾ ਵੀ ਇੱਕ ਬੰਦੇ ਨੂੰ ਜੇ ਕੋਈ ਬੰਦਾ ਹਾਈਲਾਈਟ ਆ ਤਾਂ ਉਹਨੂੰ ਸਾਰਾ ਮੀਡੀਆ ਵੀ ਹਾਈਲਾਈਟ ਕਰ ਰਿਹਾ, ਜੇ ਬੰਦਾ ਡਾਊਨ ਆ ਤਾਂ ਉਹਨੂੰ ਦੱਬੀ ਤੁਰਿਆ ਜਾਣਾ, ਹੈ ਨਾ।
ਜੀ।
ਸੋ ਹਾਂ, ਬੜਾ ਯਾਨੀ ਕਿ ਇਸ ਦੇ ਵਿੱਚ ਬੜਾ ਕੁਛ ਹੈ ਔਰ ਬੜੀ ਵਧੀਆ ਗੱਲ ਇਹ ਹੈ ਕਿ ਮੋਟੀਵੇਸ਼ਨ ਫਿਲਮ ਹੈ, ਤੁਹਾਨੂੰ ਕੁਛ ਸਿੱਖਣ ਨੂੰ ਮਿਲੂਗਾ।
ਚੜ੍ਹਦੇ ਸੂਰਜ ਨੂੰ ਸਲਾਮਾਂ, ਡੁੱਬਦੇ ਨੂੰ ਕੌਣ ਪੁੱਛੇ। ਜੀ।
ਨਿਆਣੇ ਜਿਹੜੇ ਆਪਣੇ ਸੁਪਨਿਆਂ ਤੋਂ ਕਦੇ ਨਾ ਕਦੇ ਸੋਚਦੇ ਨੇ ਕਿ ਯਾਰ ਨਹੀਂ ਕੁਛ ਬਣਨਾ, ਹੈ ਨਾ, ਕਦੇ ਨਾ ਕਦੇ, ਪਰ ਲੱਗੇ ਰਹੋ, ਰੱਬ ਜ਼ਰੂਰ ਬਾਂਹ ਫੜਦਾ।
ਬਾਈ ਜੀ, ਬਿਲਕੁਲ ਬੜਾ ਵਧੀਆ ਸੁਨੇਹਾ ਦੇ ਰਹੇ ਹੋ ਤੁਸੀਂ ਇਸ ਫਿਲਮ ਦੇ ਜ਼ਰੀਏ ਵੀ।
ਜੀ
ਸਟਰਗਲ ਜਿਹੜਾ ਹਰ ਇਨਸਾਨ ਜ਼ਿੰਦਗੀ 'ਚ ਕਰਦਾ, ਕਿਸੇ ਨੂੰ ਮਾਲਕ ਭਾਗ ਲਾ ਦਿੰਦਾ, ਕਿਸੇ ਨੂੰ ਸ਼ਾਇਦ ਦੇਰ ਨਾਲ ਲਾਉਂਦਾ, ਪਰ ਲਗਾਉਂਦਾ ਜ਼ਰੂਰ ਹੈ।
ਜੀ, ਲਾਉਂਦਾ ਜ਼ਰੂਰ, ਤੁਹਾਡੀ ਨੀਤ ਸੱਚੀ ਹੋਣੀ ਚਾਹੀਦੀ ਹੈ।
ਬਿਲਕੁਲ। ਤੁਹਾਡੀ ਵੀ ਗੱਲ ਕੀਤੀ ਜਾਵੇ, ਤੁਸੀਂ ਵੀ ਬੜੀ ਮਿਹਨਤ ਕੀਤੀ ਹੈ, ਸਟਰਗਲ ਕੀਤਾ, ਖੇਡਾਂ ਵੱਲ ਵੀ ਤੁਹਾਡਾ ਰੁਝਾਨ ਰਿਹਾ, ਹੈਂਡਬਾਲ ਤੁਸੀਂ ਖੇਡਦੇ ਰਹੇ ਹੋ ਔਰ ਉਸ ਤੋਂ ਇਲਾਵਾ ਜਿਵੇਂ ਦੱਸਿਆ ਕਿ ਅਨਾਉਂਸਿੰਗ ਤੋਂ ਸ਼ੁਰੂਆਤ ਕੀਤੀ, ਫਿਰ ਤੁਹਾਡੀਆਂ ਇੰਟਰਵਿਊਜ਼ ਮੈਂ ਦੇਖਿਆ ਜਿਹਦੇ ਵਿੱਚ ਦੱਸ ਦਿੰਦੇ ਕਿ ਫੋਟੋਗ੍ਰਾਫਰੀ ਦਾ ਵੀ ਤੁਹਾਨੂੰ ਇੱਕ ਚਸਕਾ ਸੀ, ਉਹ ਵੀ ਤੁਸੀਂ ਬਿਲਕੁਲ ਤੇ ਸਮੇਂ ਦੇ ਨਾਲ ਪਰ ਮਾਲਕ ਨੇ ਹੁਣ ਜਿਸ ਜਗ੍ਹਾ ਤੇ ਬਿਠਾਇਆ, ਸੰਤੁਸ਼ਟ ਹੋ?
ਜੀ ਜੀ ਜੀ। ਬੜਾ ਬੜੇ ਬੜੇ ਪਾਪੜ ਵੇਲੇ ਸੱਜਣਾ ਤੇਰੇ ਲਈ। ਮੈਂ ਬਿਲਕੁਲ, ਹਾਂਜੀ। ਮੈਂ ਬਸ ਮੈਨੂੰ ਕਿਤੇ ਨਾ ਕਿਤੇ ਹੋਰ ਨਹੀਂ ਹੁੰਦਾ ਹੁੰਦਾ, ਬਸ ਮੈਨੂੰ ਥੋੜ੍ਹਾ ਜਿਹਾ ਆਹ ਜਿਹੜਾ ਡਿਜੀਟਲ ਵਾਲਾ ਚੱਲਿਆ, ਮੈਂ ਇੱਥੇ ਥੋੜ੍ਹਾ ਜਿਹਾ ਡਿਸਟਰਬ ਹੁੰਦਾ, ਫਿਰ ਆਪਣੇ ਆਪ ਨੂੰ ਸਾਂਭਦਾ ਵੀ ਕਿਉਂਕਿ ਮੇਰਾ ਧਿਆਨ ਪ੍ਰੋਗਰਾਮਾਂ 'ਤੇ ਆ। ਗਾਣੇ ਮੈਂ ਬਣਾ ਲੈਂਦਾ, ਕ੍ਰੀਏਟ ਕਰ ਲੈਂਦਾ, ਵੀਡੀਓ ਬਣਾ ਲੈਂਦਾ ਵਧੀਆ, ਫਿਲਮਾਂ ਬਣਾ ਲੈਂਦਾ ਔਰ ਬੜਾ ਵਧੀਆ।
ਜੀ
ਜਦੋਂ ਪੇਸ਼ਕਾਰੀ ਇਹਦੀ ਮਾਰਕੀਟਿੰਗ ਉਹ ਜੱਟਾਂ ਨਾਲ ਪਹਿਲਾਂ ਵੀ ਹੁੰਦੀ ਆਈ ਆ ਕਿ ਆੜ੍ਹਤੀਏ ਪਹਿਲਾਂ ਮੰਡੀ ਉੱਥੇ ਸਿੱਟਣੀ ਪੈਂਦੀ ਸੀ, ਅਜੇ ਆੜ੍ਹਤੀਏ ਨਹੀਂ ਬਣੇ, ਉਹ ਆੜ੍ਹਤੀਏ ਬਣਨ ਵਾਲੇ ਪਾਸੇ ਜਾ ਰਿਹਾ ਮੈਂ।
ਜੀ ਠੀਕ।
ਹਾਂਜੀ
ਇੱਕ ਇੱਕ ਚੀਜ਼ ਦਰਸ਼ਕਾਂ ਨੂੰ ਹੋਰ ਦੱਸੋ, ਸਟੇਜਾਂ ਦੇ ਉੱਪਰ ਜੱਸੀ ਜੀ ਤੁਹਾਡੇ ਨਾਲ ਹੁੰਦੇ ਨੇ ਕੈਸਟਾਂ ਦੇ ਵਿੱਚ, ਗੀਤਾਂ 'ਚ, ਇਸ ਫਿਲਮ ਦੇ ਵਿੱਚ ਵੀ ਨਾਲ ਨੇ।
ਹਾਂਜੀ।
ਵੈਸੇ ਅੱਜ ਨਾਰਾਜ਼ਗੀ ਹੈ ਤੁਹਾਡੇ ਨਾਲ, ਇਕੱਲੇ ਆਏ ਹੋ ਇੰਟਰਵਿਊ ਦੇ ਲਈ।
ਨਹੀਂ, ਤੁਸੀਂ ਮੌਕੇ ਇੰਨੇ ਸ਼ਾਰਟ ਟਾਈਮ 'ਤੇ ਦੱਸਿਆ ਕਿ ਜਿੰਨੇ ਕੁ ਤੁਸੀਂ ਚਾਹੁੰਦੇ ਸੀ ਇੰਨੇ ਤੱਕ ਬੀਬਾ ਜੀ ਨੇ ਤਿਆਰ ਹੀ ਹੋਣਾ ਸੀ, ਪੰਜ ਸੱਤ ਘੰਟੇ ਚਾਹੀਦੇ ਨੇ, ਹੈ ਨਾ?
ਚਲੋ ਇਹ ਵੀ ਗੱਲ ਤੁਹਾਡੀ ਦਰੁਸਤ ਹੈ, ਬਿਲਕੁਲ ਬਿਲਕੁਲ ਦਰੁਸਤ ਗੱਲ ਹੈ।
ਹਾਂ,
ਸੋ ਇੱਕ ਚੀਜ਼ ਹੋਰ ਦੱਸੋ ਕਿ ਵੈਸੇ ਹਰ ਇੱਕ ਚੀਜ਼ ਜਿਹੜੀ ਹੈ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਤੈਅ ਹੋ ਜਾਂਦੀ ਹੈ, ਕਿਉਂਕਿ ਐਂਬੀਸ਼ਨਸ ਲੈ ਕੇ ਚੱਲਦਾ ਬੰਦਾ, ਸੁਪਨੇ ਹੁੰਦੇ ਨੇ ਕੁਝ ਕੁਝ ਪਰਿਵਾਰਕ ਮੈਂਬਰ ਜਿਵੇਂ ਮਾਂ-ਬਾਪ ਚਾਹੁੰਦੇ ਨੇ ਕਿ ਸਾਡਾ ਬੱਚਾ ਇਹ ਬਣੇ। ਤੁਹਾਡੀ ਗਾਇਕੀ ਤੋਂ ਜਾਂ ਇਸ ਲਾਈਨ ਦੇ ਵਿੱਚ ਕਦੇ ਮਾਂ-ਬਾਪ ਜਿਹੜੇ ਤੁਹਾਨੂੰ ਰੋਕਦੇ ਹੋਣ ਜਾਂ ਉਹ ਤੁਹਾਡੇ ਨਾਲ ਸੰਤੁਸ਼ਟ ਨੇ, ਉਹਨਾਂ ਨੇ ਤੁਹਾਨੂੰ ਸਪੋਰਟ ਕੀਤਾ, ਕਿੱਦਾਂ ਦਾ ਰਿਹਾ ਉਹਨਾਂ ਦੇ ਨਾਲ ਵੀ ਤੁਹਾਡਾ?
ਬਸ ਮੈਂ ਸਿੱਧੀ ਜਿਹੀ ਗੱਲ ਆ ਭਰਾ ਕਿ ਇੱਦਾਂ ਦੇ ਪਰਿਵਾਰ ਜੇ 'ਚੋਂ ਸੀ ਅਸੀਂ, ਸਟਰਗਲ ਜੇ ਦੇ, ਜਿੱਥੇ ਇਹ ਸੋਚਿਆ ਜਾਂਦਾ ਵੀ ਕੋਈ ਨਾ ਕੋਈ ਚਾਰ ਪੈਸਿਆਂ ਦਾ ਕੰਮ ਕਰ ਲਏ, ਰੁਜ਼ਗਾਰ ਕਰ ਲਏ, ਰੋਕਣ ਰਾਖਣ ਦਾ ਤਾਂ ਮਤਲਬ ਹੀ ਨਹੀਂ ਹੁੰਦਾ ਨਾ।
ਜੀ ਬਿਲਕੁਲ,
ਉਹਨਾਂ ਨੇ ਅਸੀਂ ਵੀ ਜੇ ਇੱਧਰ ਵੀ ਜਾਊਗਾ ਤਾਂ ਚਾਰ ਪੈਸੇ ਕਮਾ ਲਏ, ਹੈ ਨਾ, ਕਿਉਂਕਿ ਇੰਨੀ ਸਟਰਗਲ 'ਚੋਂ ਨਿਕਲੇ ਹੋਏ ਹਾਂ ਆਪਾਂ।
ਕਮਾਓ, ਬਿਲਕੁਲ
ਸੋ ਉਹਨਾਂ ਦੀ ਸਪੋਰਟ ਹੀ ਰਹੀ ਹੈ, ਮਾਂ ਮਾਂ ਪਿਓ ਦੀ ਬਹੁਤ ਵਧੀਆ ਸਪੋਰਟ ਹੈ ਜਿਹੜੀ ਹੁਣ ਖਾਸ ਕਰਕੇ ਬਹੁਤ ਵੱਡੀ ਸਪੋਰਟ ਹੈ।
ਜੀ।
ਭੈਣ ਭਰਾਵਾਂ ਦੀ ਬੜੀ ਸਪੋਰਟ ਹੈ, ਸਾਰੇ ਨਿਆਣਿਆਂ ਨੂੰ ਸਾਂਭਣ ਦਾ ਅਸੀਂ ਆਪਣਾ ਗਾਉਣ ਵਾਲੇ ਪਾਸੇ ਧਿਆਨ ਦਿੱਤਾ ਹੋਇਆ, ਬਾਕੀ ਜਿਹੜਾ ਪਰਿਵਾਰ ਦੇ ਵਿੱਚ ਹੋਰ ਕੰਮ ਰੁਝੇਵੇਂ ਬੜਾ ਹੁੰਦੇ ਨੇ। ਸੋ ਮਾਂ ਪਿਓ ਸਦਾ ਹੀ ਨਾਲ ਹੈ ਅਤੇ ਸਾਰਾ ਪਰਿਵਾਰ ਨਾਲ ਹੈ, ਇਕੱਲਾ ਬੰਦੇ ਲਈ ਬੜਾ ਔਖਾ ਹੁੰਦਾ। ਸੋ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ, ਸਾਰੇ ਲੱਗੇ ਰਹੇ।
ਇੱਕ ਚੀਜ਼ ਹੋਰ ਪੁੱਛਣੀ ਚਾਹਾਂਗਾ, ਵੈਸੇ ਤਾਂ ਦਰਸ਼ਕ ਇਸ ਚੀਜ਼ ਨੂੰ ਜਾਣਦੇ ਨੇ ਕਿ ਲੋਕ canada, ਅਮਰੀਕਾ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ, ਸੈੱਟ ਹੋਣਾ ਚਾਹੁੰਦੇ ਨੇ, ਪਰ ਤੁਸੀਂ ਉੱਥੇ ਦੇ ਦੇਸ਼ਾਂ ਨੂੰ ਛੱਡ ਕੇ ਦੁਬਾਰਾ ਪੰਜਾਬ ਦੀ ਮਿੱਟੀ ਦੇ ਵਿੱਚ ਵਾਪਸ ਆਏ, ਉਸ ਬਾਰੇ ਵੀ ਥੋੜਾ ਜਿਹਾ ਦੱਸੋ ਕਿ ਉਹ ਕੀ ਕਾਰਨ ਰਿਹਾ ਵਾਪਸ ਆਉਣ ਦਾ?
ਬਸ ਉਹ ਦਾਣਾ ਪਾਣੀ ਆ ਜਿੱਥੇ ਮੋਹਰ ਲਿਖੀ ਆ ਪਰਮਾਤਮਾ ਦੀ, ਆਪਣਾ ਹੱਥ ਪੈਰ ਮਾਰਦਾ ਬੰਦਾ। ਜਿੱਦਾਂ ਲੋਕਡਾਊਨ ਹੋ ਗਿਆ ਸੀ ਉਦੋਂ ਪੀ ਆਰ ਆ ਗਈ, ਅਸੀਂ ਸੋਚਦੇ ਸੀ ਵੀ ਯਾਰ ਵੀ ਜੇ ਕਿਤੇ ਲੰਬਾ ਇੱਦਾਂ ਚੱਲ ਗਿਆ ਵੀ ਚੱਲ ਹੁਣ ਪੀ ਆਰ ਮਿਲੀ ਆ, ਮਹਾਰਾਜ ਨੇ ਆਪਾਂ ਨੂੰ ਇੱਕ ਸਾਈਨ ਦਿੱਤਾ ਵੀ ਆਪਾਂ ਨੂੰ ਜਾਣਾ ਚਾਹੀਦਾ ਉੱਧਰ ਨੂੰ।
ਜੀ।
ਸੋ ਉੱਧਰ ਜਾਣ ਦਾ ਸਬੱਬ ਬਣ ਗਿਆ। ਉਸ ਤੋਂ ਬਾਅਦ ਉੱਥੇ ਜਾ ਕੇ ਨਹੀਂ ਠੀਕ ਲੱਗਿਆ, ਨਹੀਂ ਚੰਗਾ ਲੱਗਿਆ, ਦਿਲ ਦੁਲ ਨਹੀਂ ਲੱਗਿਆ, ਹੈ ਨਾ, ਅਤੇ ਫਿਰ ਇੱਧਰ ਵਾਪਸ ਆ ਗਏ। ਜੇ ਇੱਥੇ ਕੋਈ ਵਧੀਆ ਨਾ ਲੱਗੂ ਮੈਂ ਫਿਰ ਵਾਪਸ ਭੱਜ ਜੂੰ। ਇਹ ਕੋਈ ਅਸੂ ਇੱਦਾਂ ਨਹੀਂ, ਮੈਂ ਬੰਨਿਆ ਨਹੀਂ ਹੈਗਾ ਕਿਸੇ ਦਾ, ਨਾ ਹੀ ਮੈਂ ਮੈਂ ਇਹ ਕਹਿਣਾ ਵੀ ਕਹਿੰਦੇ ਉਹ ਸਭ ਤੋਂ ਬੜਾ ਰੋਗ ਕੀ ਕਹਿਣਗੇ ਲੋਕ, ਮੈਂ ਨਾ ਲੋਕਾਂ ਵਾਸਤੇ ਜਿਉਣਾ।
ਨਹੀਂ, ਬਿਲਕੁਲ ਬਿਲਕੁਲ, ਜਹਾਂ ਦਾਣੇ ਤਹਾਂ ਖਾਣੇ, ਮਾਲਕ ਨੇ ਜਿੱਥੇ।
ਮੈਨੂੰ ਜੋ ਮੇਰੇ ਮਨ ਦਾ ਠੀਕ ਲੱਗਿਆ, ਨਾ ਹੀ ਮੇਰੇ ਕੋਈ ਅਸੂਲ ਆ ਬਹੁਤੇ ਵੀ ਸਟੈਂਡ ਲੈ ਲਿਆ ਤਾਂ ਯਾਰ ਲੋਕ ਕੀ ਕਹਿਣਗੇ।
ਜੀ ਜੀ ਬਿਲਕੁਲ,
ਹਾਂ, ਮੇਰੀ ਹੁਣ ਜਿਹੜੀ ਰੂਹ ਹੈ, ਮੇਰਾ ਅੰਦਰੋਂ ਜਿਹੜੀ ਆਤਮਾ ਮੰਨਦੀ ਹੈ, ਉਹ ਮੰਨਦੀ ਹੈ ਵੀ ਮੈਂ ਇੱਥੇ ਰਹਿ ਕੇ ਆਪਦਾ ਕੰਮ, ਮੇਰਾ ਕੰਮ ਹੈ ਜਿਹੜਾ, ਅਤੇ ਮੇਰੇ ਕੰਮ ਦੇ ਲਈ ਮੈਨੂੰ ਸਭ ਤੋਂ ਵਧੀਆ ਪੰਜਾਬ ਲੱਗਦਾ ਔਰ ਪੰਜਾਬ 'ਚ ਮੈਨੂੰ ਲੋਕਾਂ ਨੇ ਪਿਆਰ ਦਿੱਤਾ, ਸਾਰਾ ਕੁਛ ਪੰਜਾਬ ਕਰਕੇ ਹੀ ਅਸੀਂ।
ਪੰਜਾਬ ਦੇ ਵਿੱਚ ਰਹੋ। ਜੀ
ਸੋ ਜਿੰਨਾ ਚਿਰ ਇੱਥੇ ਠੀਕ ਹੈ ਵਧੀਆ, ਅਤੇ ਬਾਕੀ ਜਿਵੇਂ ਜਿਵੇਂ ਮਾਲਕ ਦੀ ਮਰਜ਼ੀ ਹੋਊਗੀ ਉੱਥੇ ਉੱਥੇ ਚੱਲਦੇ ਰਵਾਂਗੇ।
ਦੀਪ ਬਾਈ ਜੀ, ਗੱਲਾਂ ਬਾਤਾਂ ਤਾਂ ਮੁੱਕਣੀਆਂ ਨਹੀਂ, ਚੱਲੀ ਜਾਣੀਆਂ, ਪਰ ਮੈਂ ਵਿੱਚ ਤੁਹਾਨੂੰ ਰੋਕ ਕੇ ਕਹਾਂਗਾ ਜੇ ਇੱਕ ਗੀਤ ਹੋ ਜਾਵੇ, ਜੇ ਨਵੀਂ ਆ ਰਹੀ ਫਿਲਮ ਦਾ ਜੇਕਰ ਸੁਣਾ ਸਕਦੇ ਹੋ ਜਾਂ ਜਿਹੜਾ ਤੁਹਾਡੇ ਦਿਲ ਦੇ ਕਰੀਬ ਗੀਤ ਹੈ, ਕਿਉਂਕਿ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਏਗੀ ਜਦੋਂ ਤੁਸੀਂ ਦਰਸ਼ਕਾਂ ਦੇ ਲਈ ਇਹ ਗੀਤ ਸੁਣਾਓਗੇ।
ਗਾਣਾ ਮੈਂ ਜਿਹੜੇ ਫਿਲਮ ਦੇ ਵਿੱਚ ਚਾਰ ਗੀਤ ਨੇ, ਇੱਕ ਕਨਵਰ ਗਾਣੇ ਗਰੇਵਾਲ ਨੇ ਗਾਇਆ, ਬਹੁਤ ਸੋਹਣਾ ਮੋਟੀਵੇਸ਼ਨ Song ਹੈ, ਫਿਰੋਜ਼ ਖਾਨ ਨੇ ਗਾਇਆ ਔਰ ਸ਼ਹਿਨਾਜ਼ ਅਖਤਰ ਨੇ ਗਾਇਆ।
ਜੀ
ਸਾਡੇ ਵਾਲਾ ਗਾਣਾ ਜਿਹੜਾ ਡਿਊਟ ਹੈ ਉਹ ਰੋਮਾਂਟਿਕ ਹੈ ਅਤੇ ਉਹ ਹੁਣ ਮੈਡਮ ਨਾਲ ਨਹੀਂ, ਉਹ ਇਕੱਠੇ ਗਾਇਆ ਜਾਣਾ ਸੀ ਨਾ, ਅਤੇ ਹੋਰ ਗੀਤ ਮੈਂ ਸੁਣਾ ਦਿੰਦਾ ਕੋਈ।
ਜੀ ਜੀ ਬਿਲਕੁਲ। ਵੈਸੇ ਮੇਰਾ ਜਿਹੜਾ ਫੇਵਰੇਟ ਹੈ, ਮੈਂ ਦੱਸਦਾ, ਕਿਸਮਤ ਦੇ ਨਾਲ ਮਿਲਦਾ ਪਿਆਰ ਬਜ਼ੁਰਗਾਂ ਦਾ, ਉਹ ਬੜਾ ਤੁਹਾਡਾ ਮਕਬੂਲ ਗੀਤ ਹੋਇਆ ਸੀ।
ਮੈਂ ਹਾਂ ਉਹ ਵੀ ਡਿਊਟ ਆ, ਪਰ ਮੈਂ ਇਕੱਲਾ ਸੁਣਾ ਦਿੰਦਾ ਕੋਈ।
ਬਿਲਕੁਲ।
ਹੋ ਜਦ ਮੈਂ ਜਾਵਾਂ ਪਿੰਡ ਤੇਰੇ, ਹਾਏ ਮੈਂ ਜਾਵਾਂ ਪਿੰਡ ਤੇਰੇ, ਬੂਹੇ ਵੱਲ ਭੱਜੀ ਆਉਂਦੀ ਐ ਤੇਰੀ ਬੇਬੇ ਲਿਬੜੀ ਤੇ ਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਐ। ਹੋ ਪੈਰਾਂ ਨੂੰ ਹੱਥ ਲਾ ਕੇ ਨੀ ਹੱਥ ਪੈਰਾਂ ਨੂੰ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਹਾਏ ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਦੀਪ ਬਾਈ ਜੀ, ਬਹੁਤ ਵਧੀਆ ਤੁਹਾਡਾ ਜਿਹੜਾ ਸਫ਼ਰ ਰਿਹਾ ਹੁਣ ਤੱਕ, ਕਿਉਂਕਿ ਸਭ ਤੋਂ ਵੱਡੀ ਗੱਲ ਆ ਤੁਸੀਂ ਕੰਟਰੋਵਰਸੀਜ਼ ਤੋਂ ਹਮੇਸ਼ਾ ਦੂਰ ਰਹੇ ਹੋ। ਜਿਵੇਂ ਅੱਜ ਕੱਲ ਦਾ ਸਮਾਂ ਹੈ, ਦੇਖਿਆ ਜਾਂਦਾ ਕਿ ਫੇਸਬੁੱਕ ਦੇ ਉੱਪਰ ਜਾਂ ਹੋਰ ਜ਼ਿਆਦਾ ਸੋਸ਼ਲ ਸਾਈਟ ਤੇ ਕਲਾਕਾਰ ਜਿਹੜੇ ਐਕਟਿਵ ਰਹਿੰਦੇ ਨੇ, ਐਕਟਿਵ ਤੁਸੀਂ ਵੀ ਰਹਿੰਦੇ ਹੋ ਵੈਸੇ ਵੇਖਿਆ ਜਾਵੇ, ਪਰ ਕੀ ਲੱਗਦਾ ਕਿ ਇਹ ਜ਼ਰੂਰੀ ਹੋ ਗਿਆ ਹੁਣ ਸੋਸ਼ਲਾਈਜ਼ ਹੋਣਾ ਬੰਦੇ ਨੂੰ? ਪਹਿਲਾਂ ਜਿਵੇਂ ਕੈਸਟ ਆਉਂਦੀ ਸੀ ਜਾਂ ਪਿੰਡਾਂ ਦੇ ਵਿੱਚ ਅਖਾੜੇ ਲੱਗਦੇ ਸੀ, ਹੁਣ ਉਹ ਚੀਜ਼ ਘਟ ਗਈ, ਹੁਣ ਅਖਾੜਿਆਂ ਨੇ ਸ਼ੋਜ਼ ਦਾ ਰੂਪ ਲੈ ਲਿਆ। ਇਹ ਜਿਹੜਾ ਮਾਡਰਨਾਈਜੇਸ਼ਨ ਦੇ ਨਾਮ ਤੇ ਕਿਤੇ ਨਾ ਕਿਤੇ ਕਲਚਰ ਪਿੱਛੇ ਤਾਂ ਨਹੀਂ ਜਾ ਰਿਹਾ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਇਹ ਥੋੜ੍ਹਾ ਜਿਹਾ ਕਿਉਂਕਿ ਫੋਨ ਦੀ ਦੁਨੀਆ ਨੇ ਕੀਤਾ ਤਾਂ ਸਾਨੂੰ ਦੂਰ ਹੈ ਇੱਕ ਦੂਜੇ ਤੋਂ, ਔਰ ਕੁੱਲ ਬੰਦਾ ਡਿਸਟਰਬ ਹੈ, ਕੋਈ ਕਿਸੇ ਨੂੰ ਦੇਖ ਦੇਖ ਕੇ ਡਿਸਟਰਬ ਹੈ ਵੀ ਯਾਰ ਆਹ ਬੰਦਾ ਆਹ ਕਰੀ ਜਾਂਦਾ, ਕਿਸੇ ਨੇ ਫੋਟੋ ਪਾਤੀ ਮਨ 'ਚ ਆਹ ਭਾਵ ਆਉਣੇ ਹੈ ਨਾ, ਕਿਸੇ ਨੇ ਤੁਹਾਡੀ ਫੋਟੋ ਨਹੀਂ ਸ਼ੇਅਰ ਕੀਤੀ ਤਾਂ ਬੰਦਾ ਸੋਚਦਾ ਯਾਰ ਇਹਨੇ ਮੇਰੀ ਸ਼ੇਅਰ ਨਹੀਂ ਕੀਤੀ, ਠੀਕ ਹੈ।
ਜੀ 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 ਜੀ
ਕੋਈ ਕਹਿੰਦਾ ਇੱਥੇ ਕਮੈਂਟ ਨਹੀਂ ਕੀਤਾ, ਕੋਈ ਕਹਿੰਦਾ ਲਾਈਕ ਨਹੀਂ ਕੀਤਾ, ਬੰਦਾ ਆਪ ਹੀ ਗੱਲਾਂ ਕਰੀ ਜਾਂਦਾ, ਆਪਦੇ ਆਪ ਨਾਲ ਹੀ ਹੋ ਗਿਆ, ਦੁਨੀਆਂਦਾਰੀ ਨੂੰ ਬਾਹਰਲੇ ਨੂੰ ਟੁੱਟ ਗਿਆ।
ਜੀ
ਇੱਕ ਘਰ 'ਚ ਤੁਸੀਂ ਰਹਿੰਦੇ ਹੋ, ਨਿਆਣੇ ਅੱਡ ਫੋਨ 'ਤੇ ਹੈ, ਬੇਬੇ ਬਾਪੂ ਅੱਡ ਹੈ, ਸੋ ਅਟੈਚਮੈਂਟਾਂ ਨਹੀਂ ਰਹੀਆਂ।
ਜੀ
ਸੋ ਟਾਈਮ ਉਨਾ ਹੀ ਆ, ਦਿਨ ਤਾਂ ਉਹੀ ਬਾਰਾਂ ਤੇਰਾਂ ਜੋ ਹੈਗਾ ਘੰਟਿਆਂ ਦਾ ਉਨਾ ਹੀ ਆ ਨਾ, ਪਰ ਵੈਸੇ ਦੇਖਿਆ ਜਾਵੇ ਤਾਂ ਪਤਾ ਹੀ ਨਹੀਂ ਲੱਗਦਾ ਬੰਦੇ ਦੀ, ਤੁਹਾਡੀ ਲਾਈਫ ਹੈ, ਮੇਰੀ ਲਾਈਫ ਹੈ, ਆਮ ਲੋਕਾਂ ਦੀ ਲਾਈਫ ਹੈ, ਕਿ ਕਦੋਂ ਲੰਘ ਗਿਆ ਟਾਈਮ ਕਦੋਂ ਨਹੀਂ।
ਜੀ।
ਸੋ ਇਹ ਚੀਜ਼ਾਂ ਨੇ ਡਿਸਟਰਬ ਕੀਤਾ। ਮੈਂ ਤਾਂ ਕਹਿਣਾ ਵੀ ਜੇ ਮੈਂ ਕਿਤੇ ਬਚ ਸਕਦਾ ਹੋਵਾਂ ਅਤੇ ਬਾਕੀ ਸਾਡੇ ਕਲਾਕਾਰ ਜਿਹੜਾ ਭਾਈਚਾਰਾ ਇਹ ਦੇਖ ਦਿਖਾਈਏ 'ਚ ਜ਼ਿਆਦਾ ਰਗੜੇ ਗਏ, ਮਤਲਬ ਜੇ ਉਹਦੇ ਵਿਊ ਵੱਧ ਗਏ ਤਾਂ ਮੇਰੇ ਇੰਨੇ ਨਹੀਂ ਹੋਏ ਹੈ ਨਾ।
ਜੀ ਹੂੰ ਹੂੰ ਹੂੰ
ਬਸ ਉਹੀ ਹੈ ਵੀ ਜਦੋਂ ਦੂਜਿਆਂ ਨੂੰ ਬੰਦਾ ਦੇਖ ਦੇਖ ਕੇ ਵੀ ਯਾਰ ਐਂ ਹੋ ਗਿਆ, ਆਹ ਨਹੀਂ ਹੋਇਆ, ਇੱਦਾਂ ਨਹੀਂ ਹੋਇਆ, ਸਿਸਟਮ ਜੇ ਉਹਦੇ ਵਿੱਚ ਉਲਝੇ ਉਲਝੇ, ਇਹਨੇ ਵੀਡੀਓ ਪਾਈ ਹੈ ਮੈਂ ਵੀ ਪਾਉਣੀ ਸੀ, ਇਹਨੇ ਸ਼ੇਅਰ ਕੀਤੀ ਮੈਂ ਵੀ ਕੀਤੀ ਸੀ, ਉਹ ਨਹੀਂ ਕੀਤੀ, ਹੈ ਨਾ।
ਸਪੋਰਟਿਵ ਘੱਟ ਨੇ ਲੋਕ ਜਿਹੜੇ ਨੇ, ਆਪੋ ਆਪਣੇ ਰਸਤੇ ਤੇ ਜ਼ਿਆਦਾ।
ਬਸ ਹਾਂ, ਆਪਦੇ ਆਪਦੇ ਜਨਤਾ ਚੱਲੀ ਜਾਂਦੀ ਹੈ। ਸੋ ਇਹ ਕਿਸੇ ਵੇਲੇ ਇਹ ਵੈਸੇ ਜਦੋਂ ਸ਼ੁਰੂਆਤ ਹੋਈ ਆ ਤਾਂ YouTube ਵਗੈਰਾ ਹੋਰ ਸਾਰਾ ਕੁਝ, ਚੰਗੀਆਂ ਕਮਾਈਆਂ ਵੀ ਆਉਂਦੀਆਂ ਸੀ, ਚੰਗੀ ਇਨਕਮ ਵੀ ਸੀਗੀ, ਪਰ ਕੈਸਟਾਂ 'ਚੋਂ ਵੀ ਆਉਂਦੀ ਸੀ ਔਰ ਯੂ ਫਿਰ ਮੰਨ ਲਓ YouTube ਪੈਸੇ ਬਹੁਤ ਸੋਹਣੇ ਦਿੰਦੀ ਸੀ, ਤੁਸੀਂ ਉਹਨਾਂ ਨੂੰ ਗਾਣਾ ਦਿੰਦੇ ਸੀ।
ਬਿਲਕੁਲ ਬਿਲਕੁਲ, ਪਹਿਲਾਂ ਕੈਸਟਾਂ ਦਾ ਦੌਰ ਸੀ, ਫਿਰ ਸੀਡੀਆਂ ਦਾ ਦੌਰ ਆਇਆ। ਦਿੰਦੇ ਸੀ, ਬਿਲਕੁਲ ਜੀ,
ਫਿਰ ਸਾਡੇ ਵਾਲੇ ਭਾਈਚਾਰੇ ਨੇ ਕਰ ਕਰਕੇ ਵੀ ਇੰਨੇ ਮਿਲੀਅਨ ਦੀ ਐਡ ਲਾ ਦਿਓ ਜੀ, ਆਹ ਲਾ ਦਿਓ, ਇੰਨੀ ਲਾ ਦਿਓ, ਉਹਨਾਂ ਨੂੰ ਦੇਣ ਲੱਗ ਗਏ ਉਲਟਾ, ਹੈ ਨਾ।
ਦੇਣ ਲੱਗੇ, ਬਿਲਕੁਲ
ਉਹਨਾਂ ਨੇ ਪਹਿਲਾਂ ਪਲੇਟਫਾਰਮ ਬਣਾਇਆ, ਫਿਰ ਤੁਹਾਡੇ ਤੋਂ ਲੈਣ ਲੱਗ ਗਏ।
ਜੀ।
ਹੁਣ ਵੀ ਇੱਦਾਂ ਹੀ ਆ, ਬੂਸਟਾਂ ਲਾਤੀਆਂ, ਰੀਲਾਂ ਪਾਤੀਆਂ, ਆਹ ਕਰਤੀਆਂ, ਇਹ ਬੜਾ ਯਾਨੀ ਕਿ ਕ੍ਰੀਏਟ ਨਹੀਂ ਬੰਦਾ ਕਰ ਪਾਉਂਦਾ ਉਹਨਾਂ।
ਤੁਸੀਂ ਤੁਸੀਂ ਕੀ ਮੰਨਦੇ ਹੋ ਕਿ ਚੰਗੇ ਕਲਾਕਾਰ ਨੂੰ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ ਜਾਂ ਉਹਦੀ ਕਲਾਕਾਰੀ ਹੀ ਇੱਕ ਦਿਨ ਬੋਲਦੀ ਹੈ?
ਨਹੀਂ, ਲੋਕਾਂ ਹੁਣ ਜਦੋਂ ਸਾਰੀ ਦੁਨੀਆ ਇਹਦੇ 'ਤੇ ਹੈ ਨਾ, ਫਿਰ ਉਹਨੂੰ ਕੁਛ ਨਾ ਕੁਛ ਪੇਸ਼ਕਾਰੀ ਦਿਖਾਣਾ ਤਾਂ ਪ ਪਊ ਹੀ ਹੈ ਨਾ ਉਹਨੂੰ।
ਯਾਨੀ ਕਿ ਜੋ ਦਿਖਦਾ ਉਹੀ ਵਿਕਦਾ, ਇਹ ਕਹਿ ਸਕਦੇ ਹਾਂ
ਹੁਣ ਅਸੀਂ ਵੀ ਤਾਂ ਲੱਗੇ ਹੋਏ ਆ ਰੌਲਾ ਪਾਉਣ, ਸਾਡੀ ਛਤਰੀ ਫਿਲਮ ਆ ਰਹੀ ਹੈ ਛਤਰੀ, ਹੁਣ ਸਾਨੂੰ ਵੀ ਤਾਂ ਕਰਨਾ ਹੀ ਪੈਣਾ, ਹਰੇਕ ਨੂੰ ਕਰਨਾ ਪੈਣਾ, ਜੇ ਨਾ ਕਰਾਂਗੇ ਤਾਂ ਪਿੱਛੇ ਰਹਿ ਜਾਂਗੇ।
ਜੀ। ਨਵੇਂ ਜਿਹੜੇ ਕਲਾਕਾਰ ਆਉਣਾ ਚਾਹੁੰਦੇ ਨੇ ਇਸ ਲਾਈਨ ਦੇ ਵਿੱਚ, ਤੁਹਾਡੇ ਵੱਲੋਂ ਉਹਨਾਂ ਦੇ ਲਈ ਖਾਸ ਕੀ ਟਿਪਸ ਨੇ, ਕੀ ਸੁਨੇਹਾ ਕਿ ਕਿਸ ਤਰ੍ਹਾਂ ਈਜ਼ੀ ਹੋ ਸਕਦਾ ਇੰਡਸਟਰੀ ਦੇ ਵਿੱਚ ਗਰੋ ਕਰਨਾ?
ਨਿਆਣੇ ਬੜੇ ਹੁਣ ਸਿੱਖੇ ਸਿਖਾਏ ਅਸੀਂ ਸਿੱਖਦੇ ਹਾਂ ਤਾਂ ਨਿਆਣਿਆਂ ਤੋਂ ਤਾਂ ਬੜੇ, ਕਿਉਂਕਿ ਜਿਹੜੀ ਚੀਜ਼ ਦੀ ਲੋੜ ਹੈ ਉਹ ਬੱਚਿਆਂ ਨੂੰ ਆਉਂਦੀ ਹੈ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਫੋਨ ਫਾਨ ਚਲਾਉਣੇ, ਇੰਟਰਨੈਟ, ਮੇਲਾਂ ਪਾਉਣੀਆਂ ਕਰਨੀਆਂ, ਜੇ ਵੋ ਹੈ ਨਾ। ਹੁਣ ਸਾਡੇ ਵਰਗਿਆਂ ਨੂੰ ਤਾਂ ਮੇਲ ਨਹੀਂ ਪਾਉਣੀ ਆਉਂਦੀ, ਅਸੀਂ ਤਾਂ ਪੋਸਟਰ ਵਾਲੇ ਕਲਾਕਾਰ ਹਾਂ, ਪਰ ਫਿਰ ਵੀ ਬਾਬੇ ਦੀ ਕਿਰਪਾ ਨਾਲ ਚੱਲੀ ਜਾਂਦੇ ਹਾਂ ਧੱਕਾ ਲਾ ਕੇ, ਹੈ ਨਾ, ਕਿਉਂਕਿ ਪ੍ਰੋਗਰਾਮਾਂ 'ਤੇ ਧਿਆਨ ਆ।
ਜੀ। ਜੀ
ਪਰ ਜਿਹੜੇ ਜਵਾਕ ਹੁਣ ਆ ਰਹੇ ਨੇ ਉਹਨਾਂ ਨੂੰ ਸਾਰਾ ਕੁਛ ਪਤਾ ਹੀ ਆ, ਉਹਨਾਂ ਨੂੰ ਮਿਊਜ਼ਿਕ ਵੀ ਉਹ ਆਪ ਕਰ ਲੈਂਦੇ ਨੇ, ਕ੍ਰੀਏਟ ਕਰ ਲੈਂਦੇ ਨੇ, ਬੜੇ ਕਮਰਸ਼ੀਅਲ ਹੋ ਗਏ ਨੇ।
ਜੀ
ਸੋ ਬਸ ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜੀ ਹੈਗੀ ਆ ਵੀ ਜਿੰਨਾ ਕੁ ਤੁਸੀਂ ਸਿੱਖ ਸਕਦੇ ਹੋ, ਪੱਕੇ ਪੈਰੀ ਲਾਉਣ ਆਓ, ਪੱਕੇ ਪੈਰੀ।
ਜੀ
ਕਿਤੇ ਕਿਸੇ ਨੇ ਤੁਹਾਡੇ ਨਾਲ ਲਾਈਫ 'ਚ ਕੋਈ ਚੰਗਾ ਮਾੜਾ ਕੀਤਾ, ਉਹਨੂੰ ਇਗਨੋਰ ਕਰੋ, ਉਹਨੂੰ ਇਸ ਗੱਲ 'ਤੇ ਨਾ ਬੈਠੇ ਰਹੋ ਕਿ ਆਪਦਾ ਕੈਰੀਅਰ ਹੀ ਉਸ ਗੱਲ ਪਿੱਛੇ ਖਰਾਬ ਕਰ ਲਓ, ਹੈ ਨਾ।
ਜੀ
ਜੇ ਕੋਈ ਕਰ ਗਿਆ ਕਰਾ ਗਿਆ ਚੱਲ ਕੋਈ ਨਹੀਂ, ਅਤੇ ਜੇ ਕਿਸੇ ਨੇ ਤੁਹਾਡਾ ਚੰਗਾ ਕੀਤਾ ਤਾਂ ਉਹਦਾ ਭੁੱਲੋ ਨਾ ਕਦੇ, ਬਸ ਆਹੀ ਗੱਲ ਆ।
ਜੀ ਬਿਲਕੁਲ। ਅੰਤ ਵਿੱਚ ਫਿਲਮ ਬਾਰੇ ਇੱਕ ਵਾਰ ਦਰਸ਼ਕਾਂ ਨੂੰ ਹੋਰ ਦੱਸੋ ਔਰ ਕੀ ਖਾਸ ਸੁਨੇਹਾ ਤੁਹਾਡੇ ਵੱਲੋਂ ਆਪਣੇ ਚਾਹਣ ਵਾਲਿਆਂ ਦੇ ਲਈ, ਔਰ ਇੱਕ ਗੀਤ ਜਿਹੜਾ ਜ਼ਰੂਰ ਹੈ ਕਿਉਂਕਿ ਸ਼ੁਰੂਆਤ ਆਪਾਂ ਕੀਤੀ ਸੀ ਗੱਲਾਂ ਬਾਤਾਂ ਦੇ ਨਾਲ ਔਰ ਅੰਤਿਮ ਸ਼ੋਅ ਜਿਹੜੀ ਹੈ ਉਹ ਗੀਤ ਦੇ ਨਾਲ ਦੇਣੀ ਹੈ। ਪਹਿਲਾਂ ਫਿਲਮ ਬਾਰੇ ਦੱਸੋ, ਫਿਰ ਇੱਕ ਗੀਤ ਦਰਸ਼ਕਾਂ ਦੇ ਲਈ।
ਮੈਂ ਗੀਤ ਤਾਂ ਸੁਣਾਉਣ ਦੇ ਪੈਸੇ ਲੈਂਦਾ, ਠੀਕ ਹੈ, ਅਤੇ ਗੱਲਾਂ ਮੈਂ ਫਰੀ ਕਰ ਦਿੰਦਾ। ਗੱਲਾਂ
ਅੱਜ ਦਾ ਅੱਜ ਦਾ ਅੱਜ ਦਾ ਦਿਨ ਗੱਲਾਂ ਤੇ ਗੀਤ ਜਿਹੜੇ ਆ ਉਹ ਆਪਾਂ ਫਰੀ ਦੇ ਵਿੱਚ ਕਰਨੇ, ਕਿਉਂਕਿ ਸਭ ਕੁਝ ਸਰੋਤਿਆਂ ਦਾ।
ਗੱਲਾਂ ਗੱਲਾਂ ਵਾਲਾ ਤਾਂ ਮੈਨੂੰ ਕਹਿੰਦੇ ਵੀ ਬੰਦਾ ਆਇਆ ਹੁੰਦਾ ਵੀ ਘਰ ਦੇ ਕਹਿੰਦੇ ਹੁੰਦੇ ਆ ਵੀ ਅੱਜ ਲੈ ਵੀ ਅੱਜ ਜੇ ਮੈਂ ਘਰੇ ਲੜ ਲੜ ਪਾਤਾ ਵੀ ਇਹਨੂੰ ਅੱਜ ਕੋਈ ਗਿਆਨ ਦੇਣ ਵਾਲਾ ਮਿਲਿਆ ਨਹੀਂ, ਹੈ ਨਾ ਬੰਦਾ।
ਜੀ।
ਇਸੇ ਕਰਕੇ ਫਿਲਮ ਛਤਰੀ ਆ ਰਹੀ ਆ ਔਰ ਆਪਣੇ ਵੱਲੋਂ ਕੋਸ਼ਿਸ਼ ਕਰੀ ਹੈ, ਹਰ ਇਨਸਾਨ ਕਰਦਾ, ਅਸੀਂ ਵੀ ਕੀਤੀ ਹੈ, ਅਤੇ ਇੱਕ ਅਲੱਗ ਜਿਹੀ ਫਿਲਮ ਬਣਾਈਏ। ਔਰ ਥੀਏਟਰ ਦੇ ਬੰਦੇ ਹਾਂ ਅਸੀਂ ਸਾਰੇ ਇਹਦੇ ਵਿੱਚ, ਨਾਟਕ ਵਾਲੇ। ਔਰ ਸਰਦਾਰ ਸੋਹੀ ਸਾਹਿਬ ਦਾ ਜਿਹੜਾ ਕਿ ਕਰੈਕਟਰ ਆ, ਬਹੁਤ ਜ਼ਬਰਦਸਤ ਕਰੈਕਟਰ ਹੈ।
ਜੀ।
ਔਰ ਜਿੱਦਾਂ ਆਪਣੀ ਲਾਈਫ ਦੇ ਵਿੱਚ ਹੜ੍ਹਿਆ ਹੋਇਆ ਕਲਾਕਾਰ, ਵੈਸੇ ਵੀ ਮੈਂ ਉਹਨਾਂ ਨੂੰ ਦੇਖ ਕੇ ਸੋਚ ਕੇ ਅਸੀਂ ਇਕੱਲਾ ਇਕੱਲਾ, ਕਿਉਂਕਿ ਇਹਦਾ ਸਕਰੀਨ ਪਲੇ, ਡਾਇਲੋਗ ਵਗੈਰਾ ਮੈਂ ਲਿਖੇ ਨੇ, ਉਹ ਇਕੱਲਾ ਇਕੱਲਾ ਬੰਦਾ ਧਿਆਨ 'ਚ ਸੀ ਵੀ ਯਾਰ ਕਿਹੜਾ ਬੰਦਾ ਕਿੱਥੇ ਹੋਣਾ ਚਾਹੀਦਾ।
ਬਿਲਕੁਲ ਜੀ।
ਰਾਜ ਧਾਲੀਵਾਲ ਜੀ, ਉਹਨਾਂ ਦਾ ਬਹੁਤ ਸੋਹਣਾ ਕਰੈਕਟਰ ਹੈ। ਹਰਿੰਦਰ ਭੁੱਲਰ ਬਾਈ ਦਾ ਬਹੁਤ ਸੋਹਣਾ ਕਰੈਕਟਰ ਹੈ। Dilawar Sidhu as a film maker ਹੈ ਇਹਦੇ ਵਿੱਚ, ਡਾਇਰੈਕਟਰ ਹੈ, ਉਹ ਬਹੁਤ ਸੋਹਣਾ ਕਰੈਕਟਰ ਆ ਉਹਦਾ।
ਜੀ,
ਔਰ ਰੂਪੀ ਬਰਨਾਲਾ ਜੀ, ਭੁਪਿੰਦਰ ਬਾਲਾ ਬਾਈ, ਨਿਰਭੈ ਧਾਲੀਵਾਲ, ਪੰਜਾਬ ਚੀਮਾ, ਸੋ ਸਾਰੇ ਜਿੰਨੇ ਵੀ ਬੰਦੇ ਨੇ ਸਾਰੇ ਪ੍ਰੋਪਰ, ਕੋਈ ਨਵਾਂ ਬੰਦਾ ਹੈ ਨਹੀਂ ਸਕਰੀਨ 'ਤੇ। ਪੂਨਮ ਸੂਦ ਹੈ ਔਰ ਮੈਂ ਔਰ jaismin jassi ਦੀ ਜੋੜੀ ਤੁਹਾਨੂੰ ਦੇਖਣ ਨੂੰ ਮਿਲੇਗੀ। ਔਰ ਡਾਇਰੈਕਟ ਕੀਤੀ ਹੈ ਸੋਨੀ ਧਾਲੀਵਾਲ ਨੇ।
ਜੀ।
ਔਰ ਚੌਪਾਲ ਤੋਂ, ਚੌਪਾਲ ਜਿਹੜੀ ਕਿ ਓ ਟੀ ਟੀ ਐਪ ਹੈ, ਉਹਦੇ 'ਤੇ ਇਹ ਲਾਂਚ ਹੋਏਗੀ ਪੰਜ ਤਰੀਕ ਨੂੰ, ਪੰਜ ਜਨਵਰੀ ਨੂੰ। ਚੌਪਾਲ ਦੀ ਐਪ ਨੂੰ ਡਾਊਨਲੋਡ ਕਰਿਓ ਅਤੇ ਵੇਖਿਓ ਘਰੇ ਬਹਿ ਕੇ। ਸੋ ਤੁਹਾਡਾ ਪਿਆਰ ਚਾਹੀਦਾ, ਆਸ਼ੀਰਵਾਦ ਚਾਹੀਦਾ।
ਤੇ ਇੱਕ ਗੀਤ ਜੇ ਅੰਤਿਮ ਸ਼ੋਅ ਦੇ ਦਿਓ।
ਹੂੰ ਉਹ ਰੱਖ ਲਈ ਮੁੱਛ ਸਰਦਾਰ ਮੁੰਡੇ ਨੇ, ਸਿੱਖ ਲਈ ਸਜਾਉਣੀ ਦਸਤਾਰ ਮੁੰਡੇ ਨੇ, ਵੱਖਰਾ ਹੈ ਰੋਬ ਜੀ ਪੰਜਾਬੀ ਕਿੰਗ ਦਾ, ਹਾਏ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ, ਉਹ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ, ਉਹ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ।
ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ।
So thank you ਜੀ।
ਸੋ ਇਹ ਸਨ ਸਾਡੇ ਨਾਲ ਬਾਈ Deep dhillon, ਜਿਨ੍ਹਾਂ ਨੇ ਜਿੱਥੇ ਖੱਟੀਆਂ ਮਿੱਠੀਆਂ ਯਾਦਾਂ ਸਾਂਝੀਆਂ ਕੀਤੀਆਂ, ਉਸ ਦੇ ਨਾਲ ਨਾਲ ਆਪਣੀ ਨਵੀਂ ਆ ਰਹੀ ਫਿਲਮ ਬਾਰੇ ਵੀ ਦੱਸਿਆ ਔਰ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਬਹੁਤ ਜਲਦ ਇਹ ਫਿਲਮ ਲੈ ਕੇ ਆ ਰਹੇ ਨੇ। ਔਰ ਇੱਕ ਬੇਨਤੀ ਵੀ ਹੈ ਦਰਸ਼ਕਾਂ ਨੂੰ ਕਿ ਪਿਆਰ ਦਿਓ, ਕਿਉਂਕਿ ਪੂਰੀ ਟੀਮ ਜਿਹੜੀ ਹੈ ਬਹੁਤ ਹੀ ਸੁਹਿਰਦ ਤਰੀਕੇ ਨਾਲ ਇਸ ਟੀਮ ਨੇ ਮਿਹਨਤ ਕਰਕੇ ਇਸ ਫਿਲਮ ਨੂੰ ਬਣਾਇਆ ਹੈ ਔਰ ਬਹੁਤ ਜਲਦ ਆਪ ਸਭ ਦੇ ਰੂਬਰੂ ਇਸ ਫਿਲਮ ਨੂੰ ਲੈ ਕੇ ਬਾਈ ਜੀ ਹੁਣੇ ਆ ਰਹੇ ਨੇ। ਸੋ ਅਜਿਹੀਆਂ ਵਧੇਰੇ ਵੀਡੀਓਜ਼ ਦੇਖਣ ਦੇ ਲਈ ਫੋਲੋ ਕਰਦੇ ਰਹੋ ਲੁਧਿਆਣਾ ਟਾਈਮਜ਼ ਨੂੰ ਔਰ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ।